ਹੁਣ ਆਪਾਂ ਚੱਲੇ ਜੀ virasat e khalsa ਅੱਠਵਾਂ ਅਜੂਬਾ ਦੇਖਣ।
ਇਸ ਦੇ ਤਿਉਹਾਰਾਂ ਤੇ ਇਸ ਦੇ ਲੋਕਾਂ ਦੀ
ਇਹ ਮੇਨ ਐਂਟਰੀ ਆ ਗਈ ਜੀ। ਤਾਰਿਆਂ 'ਚ। ਇਹ ਬਟਵਾਰੇ ਦੇ ਟਾਈਮ ਦੀ ਵੀਡੀਓ ਆ, ਜਦੋਂ ਇੰਡੀਆ ਤੇ ਪਾਕਿਸਤਾਨ ਦਾ ਬਟਵਾਰਾ ਹੋਇਆ। ਹੁਣ ਆਪਾਂ ਚੱਲੇ ਜੀ virasat e khalsa ਅੱਠਵਾਂ ਅਜੂਬਾ ਦੇਖਣ, ਤੇ ਜਿੱਦਾਂ ਦਾ ਵੀ ਵਿਊ ਹੋਇਆ ਤੁਹਾਨੂੰ ਜ਼ਰੂਰ ਦਿਖਾਵਾਂਗੇ, ਤੇ ਨਾਲੇ ਤੁਹਾਨੂੰ ਦਿਖਾਵਾਂਗੇ virasat e khalsa. ਜੇ ਵੀਡੀਓ ਬਣਾਉਣ ਦਿੱਤੀ ਜ਼ਰੂਰ ਦਿਖਾਵਾਂਗੇ। ਹੁਣ ਆਪਾਂ ਆ ਗਏ ਜੀ virasat e khalsa ਦੇ ਵਿੱਚ। ਦੇਖੋ ਜੀ virasat e khalsa ਸਟਾਰਟਿੰਗ ਆ, ਦੇਖੋ ਉੱਪਰ। ਆਹ ਦੇਖੋ ਇੱਧਰ ਪੌੜੀਆਂ ਨੇ, ਇੱਧਰ ਕਮਰੇ ਤੇ ਪਿਛਲੇ ਪਾਸੇ ਸੜਕ। ਤੇ ਇੱਧਰ ਆ ਗਈ ਪਾਣੀ। ਆਹ ਦੇਖੋ virasat e khalsa ਪਾਣੀ ਆ, ਤੇ ਇੱਧਰ ਪੌੜੀਆਂ ਬਣਾਈਆਂ ਹੋਈਆਂ ਨੇ। ਦੇਖੋ ਪਾਣੀ 'ਚ ਘੁੰਮ ਰਹੇ ਨੇ ਦੋ ਜਣੇ। ਆਪਾਂ ਜਾਣਾ ਉਹਦੇ ਅੰਦਰ। ਦੇਖੋ ਪਾਣੀ ਹੀ ਪਾਣੀ ਆ ਸਾਰੇ ਪਾਸੇ ਇੱਧਰ, ਕਿੱਡਾ ਵਧੀਆ ਵਿਊ ਲੱਗ ਰਿਹਾ। ਹਾਂਜੀ।
ਗਾਥਾਵਾਂ, ਇਸ ਦੇ ਤਿਉਹਾਰਾਂ ਤੇ ਇਸ ਦੇ ਲੋਕਾਂ ਦੀ ਵਿਭਿੰਨਤਾ
ਇਹ ਮੇਨ ਐਂਟਰੀ ਆ ਗਈ ਜੀ। ਇੱਧਰੋਂ ਬੰਦ, ਹੁਣ ਆਪਾਂ ਇੱਧਰ ਚੱਲਾਂਗੇ। ਅੰਦਰ ਹਨੇਰਾ ਹੀ ਆ ਸਟਾਰਟਿੰਗ 'ਚ ਤਾਂ। ਆਹ ਦੇਖੋ ਕਿੱਡਾ ਸੋਹਣਾ, ਆਏ ਹਾਏ ਹਾਏ ਹਾਏ, ਕਿਆ ਨਜ਼ਾਰਾ ਹੈ। ਆਹ ਦੇਖੋ ਲਾਈਟਾਂ ਵੱਖ ਵੱਖ।
ਆਹ ਪਿੰਡ ਆ ਗਈ ਜੀ ਹੁਣ ਇਹ ਆਪਣਾ ਹਰਿਮੰਦਰ ਸਾਹਿਬ ਦਰਬਾਰ ਸਾਹਿਬ। ਇਹ ਆਸੇ ਪਾਸੇ ਦੇ ਨਾਲ ਦੇ ਪਿੰਡ ਆ ਗਏ ਜੀ। ਆਹ ਕਿੱਡਾ ਵਧੀਆ ਦਿਖਾਇਆ ਹੋਇਆ ਦੇਖੋ। ਇਹ ਆ ਪਿੰਡ ਆ, ਪਾਣੀ ਆ ਇੱਧਰ, ਨਹਿਰ ਚੱਲ ਰਹੀ ਆ। ਪੰਜਾਬ ਦੀ ਧਰਤੀ ਦੇ ਪਿੰਡ ਆਹ ਚਿੱਤਰਕਾਰੀ ਕਿੱਡੀ ਸੋਹਣੀ ਆ, ਪੁਰਾਣੇ ਜ਼ਮਾਨੇ ਵਾਂਗ ਦਿਖਾਈ ਹੋਈ ਆ। ਦੇਖੋ ਜੀ ਦੋਵੇਂ ਪਾਸੇ ਆਹ ਦੇਖੋ ਜੀ।
ਤਾਰਿਆਂ 'ਚ ਸਾਰੇ ਆਸਮਾਨ ਵਾਂਗੂ ਤਾਰੇ ਚਮਕ ਰਹੇ ਨੇ। ਕੱਲੀ ਰੋਸ਼ਨੀ ਆ ਇੱਕ ਓਂਕਾਰ ਦੀ।
ਆਹ ਦੇਖੋ ਜੀ, ਨਹਿਰਾਂ ਨੇ ਆਸੇ ਪਾਸੇ, ਨਹਿਰਾਂ ਇਕੱਠੀਆਂ ਹੋ ਕੇ ਦਰਿਆ ਬਣਦਾ, ਦਰਿਆ ਤੋਂ ਥੱਲੇ ਸਮੁੰਦਰ ਬਣਦਾ ਜੀ। ਆਹ ਦੇਖੋ, ਤੇ ਇਹ ਗੁਰੂ ਸਾਹਿਬਾਨ ਤੇ ਲਿਖ ਰਹੇ ਨੇ। ਤੇ ਆਹ ਦੇਖੋ ਜੀ, ਇੱਧਰ ਉੱਪਰ ਲੰਗਰ ਪ੍ਰਥਾ ਤਾਂ ਚੱਲ ਰਹੀ ਜੀ, ਲੰਗਰ ਛਕਾਇਆ ਜਾ ਰਿਹਾ ਹੈ ਤੇ ਇੱਧਰ ਕੀਰਤਨ ਹੋ ਰਿਹਾ ਜੀ। ਆਹ ਦੇਖੋ ਜੀ, ਇਹ ਜਾ ਰਹੀਆਂ ਸੰਗਤਾਂ ਦਰਿਆ ਟੱਪ ਕੇ। ਆਹ ਦੇਖੋ ਜੀ, ਉੱਪਰ ਲੰਗਰ ਛਕ ਰਹੀਆਂ ਸੰਗਤਾਂ, ਥੱਲੇ ਸੰਗਤਾਂ ਕੀਰਤਨ ਸੁਣ ਰਹੀਆਂ ਨੇ। ਆਹ ਕੀਰਤਨ ਚੱਲ ਰਿਹਾ, ਗੁਰੂ ਨਾਨਕ ਸਾਹਿਬ ਜੀ ਬੈਠੇ ਨੇ। ਆਹ ਦੇਖੋ ਜੀ, ਇਹ ਕੀਰਤਨ ਆ। ਦੇਖੋ ਸੰਗਤਾਂ ਕੀਰਤਨ ਸੁਣ ਰਹੀਆਂ ਨੇ, ਸਾਰੇ ਪਾਸੇ ਬੈਠੀਆਂ ਸੰਗਤਾਂ। ਦੇਖੋ ਜੀ, ਇਹ ਕੁਛ ਤੁਕਾਂ ਲਿਖੀਆਂ ਹੋਈਆਂ ਨੇ। ਆਹ ਦੇਖੋ ਜੀ, ਪਾਣੀ ਦੇ ਨਾਲ ਉੱਪਰ ਪਿੰਡ ਬਣਾਇਆ ਹੋਇਆ, ਥੱਲੇ ਪਾਣੀ ਬਣਾਇਆ ਹੋਇਆ ਜੀ। ਕਿੱਡਾ ਸੋਹਣਾ ਵਿਊ ਆ ਦੇਖੋ, ਕਿੱਡੀ ਸੋਹਣੀ ਚੀਜ਼ ਬਣਾਈ ਹੋਈ ਆ। ਦੇਖੋ, ਇਹ ਉਸਾਰੀ ਹੋ ਰਹੀ ਹੈ ਜੀ ਦਰਬਾਰ ਸਾਹਿਬ, ਕਿਸੇ ਦਰਬਾਰ ਦੀ ਕਿਸੇ ਜਗ੍ਹਾ ਦੀ ਉਸਾਰੀ ਦਿਖਾਈ ਹੋਈ ਹੈ ਇਹ ਦਰਬਾਰ ਸਾਹਿਬ।
ਨੀਂਹ ਪੱਥਰ ਹਰਿਮੰਦਰ ਸਾਹਿਬ ਜੀ ਮੀਆਂ ਮੀਰ ਜੀ ਤੋਂ ਰੱਖਿਆ ਸੀ, ਮੁਸਲਮਾਨ ਜੀ ਤੋਂ, ਗੁਰੂ ਨਾਨਕ ਦੇਵ ਜੀ ਨੇ ਰਖਾਇਆ ਸੀ। ਆਹੋ ਉਸਾਰੀ ਦਾ ਕੰਮ ਹੁੰਦਾ।
ਆਹ ਦੇਖੋ ਜੀ, ਮੁਗਲ ਫੌਜਾਂ ਤੇ ਇੱਧਰ ਹਾਥੀ ਤੇ ਸ਼ਾਹੂਕਾਰ ਆ ਤੇ ਅੱਗੇ ਹੈਗੇ ਜੀ ਮੁਗਲ ਫੌਜਾਂ ਨੇ। ਤੇ ਉੱਪਰ ਦੇਖੋ ਜੀ, ਇੱਕ ਸਿੰਘ ਨੂੰ ਫੜ ਕੇ ਲੈ ਕੇ ਜਾ ਰਹੇ ਨੇ ਮੁਗਲ ਫੌਜਾਂ। ਤੇ ਆਹ ਲਿਖਿਆ ਹੋਇਆ ਜੀ, ਪੋਜ਼ ਕਰਕੇ ਪੜ੍ਹ ਲਿਓ ਜੋ ਵੀ ਲਿਖਿਆ ਹੋਇਆ। ਤੇ ਆਹ ਇਹ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਨੇ, ਛੇਵੇਂ ਗੁਰੂ ਨੇ ਧਾਰਨ ਕਰੀਆਂ ਸੀ।
ਉਹਨਾਂ ਦੀ ਲਈ ਆ ਮੀਰੀ ਤੇ ਪੀਰੀ ਦੀ।
ਦੇਖੋ ਜੀ, ਉਸ ਤੋਂ ਬਾਅਦ ਆਪਣਾ ਯੁੱਧ ਦਾ ਹੀ ਕੰਮ ਸ਼ੁਰੂ ਹੋ ਗਿਆ।
ਅਕਾਲ ਤਖਤ ਸਾਹਿਬ ਹੋਇਆ।
ਅਕਾਲ ਤਖਤ ਸਾਹਿਬ ਆ ਜੀ।
ਤੇ ਘੋੜਿਆਂ ਦੇ ਯੁੱਧ ਰਣਨੀਤੀ।
ਬਾਦਸ਼ਾਹ।
ਆਹ ਗੁਰੂ ਤੇਗ ਬਹਾਦਰ ਸਾਹਿਬ ਜੀ। ਦੇਖੋ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਕਸ਼ਮੀਰੀ ਪੰਡਤ ਆਏ ਆ। ਦੇਖੋ ਜੀ, ਤੇ ਉਹ ਸਕਰੀਨ 'ਚ ਗੁਰੂ ਤੇਗ ਬਹਾਦਰ ਜੀ ਦਾ ਹੀ ਦਿਖਾ ਰਹੇ ਨੇ ਕਿ ਉਹਨਾਂ ਦਾ ਦਿੱਲੀ ਕਿੱਦਾਂ ਸੀਸ ਬਲੀਦਾਨ ਕਰਿਆ ਸੀਗਾ ਅਤੇ ਗੁਰੂ ਗੋਬਿੰਦ ਸਿੰਘ ਜੀ। ਤੇ ਆਹ ਦੇਖੋ ਜੀ, ਆ ਗਏ ਗੁਰੂ ਗੋਬਿੰਦ ਸਿੰਘ ਜੀ ਤੋਂ ਫਿਰ ਉਸ ਤੋਂ ਬਾਅਦ ਤਾਂ ਯੁੱਧ ਸ਼ੁਰੂ ਹੋ ਗਿਆ ਗੁਰੂ ਗੋਬਿੰਦ ਸਿੰਘ ਜੀ ਦਾ ਤਾਂ ਰਿਹਾ ਹੀ ਆ। ਸਾਹਮਣੇ ਪੁਰਾਣੀਆਂ ਇਮਾਰਤਾਂ ਨੇ ਜੀ। ਤੇ ਇੱਧਰਲੇ ਪਾਸੇ ਦੇਖੋ ਜੀ, ਆਨੰਦਗੜ੍ਹ ਦਾ ਕਿਲ੍ਹਾ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਆਹ ਦੇਖੋ ਜੀ, ਇਹ ਪੁਰਾਣੀ ਇਮਾਰਤ ਆ, ਜਿਹੜੀ ਪੁਰਾਣੇ ਪਹਿਲਾਂ ਕਿਲ੍ਹੇ ਬਣਾਏ ਜਾਂਦੇ ਸੀਗੇ। ਤੇ ਇੱਥੇ ਤੁਸੀਂ ਸਕਰੀਨ 'ਚ ਦਿਖਾਉਣਗੇ ਤੁਹਾਨੂੰ ਯੁੱਧ ਦਾ। ਆਹ ਦੇਖੋ ਜੀ, ਇੱਧਰ ਗੋਲੇ ਚੱਲ ਗਏ। ਆਹ ਸਕਰੀਨ ਤੇ ਵੱਜੇ, ਦੇਖੋ ਜੀ, ਕਿੱਦਾਂ ਕਿਲ੍ਹੇ ਦੀ ਮਿੱਟੀ ਜਿਵੇਂ ਡਿੱਗਦੀ ਉਵੇਂ ਡਿੱਗਦੇ ਨੇ। ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਛਕਾ ਰਹੇ ਪੰਜ ਪਿਆਰਿਆਂ ਨੂੰ। ਆਹ ਦੇਖੋ ਜੀ।
ਖਾਲਸੇ ਮੇ ਹਉ ਕਰੋ ਨਿਵਾਸ।
ਆਹ ਦੇਖੋ ਜੀ, ਸਰਸਾ ਨਦੀ ਆ ਗਈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜਿਆ ਸੀਗਾ, ਪਰਿਵਾਰ ਦਾ ਵਿਛੋੜਾ ਪਿਆ ਸੀਗਾ। ਦੇਖੋ ਜੀ, ਸਰਸਾ ਨਦੀ ਆਹ ਦੇਖੋ। ਤੇ ਅੱਗੇ ਆ ਗਈ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਸ਼ਹੀਦੀ। ਆਹ ਦੇਖੋ ਜੀ, ਕਿੱਡਾ ਸੋਹਣਾ ਵਿਊ ਲੱਗ ਰਿਹਾ ਜੀ। ਆਹ ਦੇਖੋ, ਚੰਨ ਤਾਰਿਆਂ ਵਾਂਗੂ ਰੰਗ ਬਿਰੰਗੇ ਲਾਈਟਾਂ। ਆਹ ਦੇਖੋ, ਥੱਲੇ ਪਾਣੀ ਵਾਂਗ। ਆਹ ਦੇਖੋ ਜੀ, ਹਰਿਮੰਦਰ ਸਾਹਿਬ। ਤੇ ਆਹ ਜਿਹੜੀਆਂ ਲਾਈਟਾਂ ਲਾਈਆਂ, ਦੇਖੋ ਕਿੱਡੇ ਸੋਹਣੇ ਸੋਹਣੇ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ ਵਿੱਚ। ਦੇਖੋ ਜੀ, ਰੰਗ ਬਿਰੰਗੀਆਂ ਲਾਈਟਾਂ ਦੇ ਵਿੱਚ ਦੇਖੋ ਜੀ, ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਇੰਗਲਿਸ਼, ਹਿੰਦੀ, ਪੰਜਾਬੀ ਦੇ ਵਿੱਚ। ਤੇ ਇਹ ਥੱਲੇ ਜਾਂਦਾ ਜੀ ਰਾਹ, ਉਹ ਤੁਰ ਕੇ ਜਾ ਰਹੇ ਨੀਚੇ। ਤੇ ਆਹ ਦੇਖੋ ਜੀ, ਇਹ ਯੁੱਧ ਹੋ ਰਿਹਾ ਮੁਗਲਾਂ ਨਾਲ। ਆਹ ਦੇਖੋ ਜੀ, ਕਿਲ੍ਹੇ ਦੀ ਇਮਾਰਤ। ਆਹ ਦੇਖੋ ਜੀ, ਇਹ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਸੀਗੇ ਜੀ, ਇਹ ਉਹ ਸੀਨ ਆ। ਆਹ ਜੰਗਲ ਆ ਗਿਆ ਜੀ ਅੱਗੇ। ਆਹ ਦੇਖੋ, ਦੇਖੋ ਜੰਗਲ ਦਿਖਾਇਆ ਗਿਆ। ਤੇ ਆਹ ਦੇਖੋ ਜੀ, ਇਹ ਆ ਗਏ ਘੋੜਿਆਂ ਹਾਥੀ ਤੇ ਜਦੋਂ ਲੱਗਿਆ ਜੀ ਦਰਬਾਰ ਸਾਹਿਬ।
ਦੇਖੋ ਜੀ, ਵਿਊ ਦੇਖੋ ਕਿੱਡਾ ਵਧੀਆ ਬਣਾਇਆ ਇਹਨਾਂ ਨੇ। ਇੱਧਰ ਪਿੱਛੇ ਜੰਗਲ ਆ ਗਿਆ। ਆ ਦੇਖੋ, ਇਹ ਸੰਗਤਾਂ ਜਾ ਰਹੀਆਂ ਨੇ ਦਰਬਾਰ ਸਾਹਿਬ ਨੂੰ। ਆਹ ਦੇਖੋ ਜੀ, ਅੰਮ੍ਰਿਤਸਰ ਦਰਬਾਰ ਸਾਹਿਬ ਪੁਰਾਣੇ ਜ਼ਮਾਨੇ 'ਚ। ਆਹ ਦੇਖੋ ਜੀ, ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੈਨਾਪਤੀ ਹੁੰਦੇ ਸੀ ਜਿਹੜੇ, ਉਹਨਾਂ ਦੇ ਨੇ ਉਹ ਮਹਾਰਾਜਾ ਰਣਜੀਤ ਸਿੰਘ। ਆਹ ਦੇਖੋ ਜੀ, ਇਹ ਆ ਗਈ ਲਾਹੌਰ ਦਾ ਦਰਬਾਰ ਦੀਆਂ ਦੁਕਾਨਾਂ ਆ ਗਈਆਂ, ਮਾਰਕੀਟ ਛੋਟੀ ਛੋਟੀ ਉਸ ਜ਼ਮਾਨੇ 'ਚ ਲਾਹੌਰ ਦੀ। ਅੱਗੇ ਹੁਣ ਲਾਹੌਰ ਦੇ ਕਿਲ੍ਹੇ ਵੀ ਆਉਣਗੇ ਨਾ ਜੀ। ਆਹ ਦੇਖੋ, ਇਹ ਆ ਗਈ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਲਾਹੌਰ ਦਾ। ਆਹ ਦੇਖੋ ਜੀ, ਪਿੱਛੇ ਕੰਵਰ ਨੌ ਨਿਹਾਲ ਸਿੰਘ ਬੈਠੇ ਨੇ, ਅੱਗੇ ਮਹਾਰਾਜਾ ਰਣਜੀਤ ਸਿੰਘ ਜੀ ਨੇ। ਦੇਖੋ ਜੀ, ਇਹ ਆ ਕਿਲ੍ਹਾ ਲਾਹੌਰ ਦਾ। ਆਹ ਦੇਖੋ ਜੀ, ਇਹ ਸਾਰਾ ਲਾਹੌਰ ਦਾ ਹੀ ਬਣਾਇਆ ਹੋਇਆ ਖਾਲਸਾ ਰਾਜ ਦਾ। ਆਹ ਦੇਖੋ, ਤੇ ਇਹ ਅੰਗਰੇਜ਼ਾਂ ਨਾਲ ਯੁੱਧ ਹੋ ਰਿਹਾ। ਜਦੋਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਅੰਗਰੇਜ਼ਾਂ ਨਾਲ ਯੁੱਧ ਹੋਇਆ ਸੀ ਪੰਜਾਬੀਆਂ ਦਾ, ਸਿੱਖਾਂ ਦਾ। ਆਹ ਦੇਖੋ, ਇਹ ਅੰਗਰੇਜ਼ਾਂ ਨਾਲ ਲੜਾਈ ਆ, ਇਹ ਸਾਰੀ ਅੰਗਰੇਜ਼ਾਂ ਨਾਲ ਹੀ ਲੜਾਈ ਹੋ ਰਹੀ ਆ। ਨੀਲਾ ਨੀਲਾ ਕਰਕੇ ਘੱਟ ਸਮਝ ਆ ਰਿਹਾ ਹੋਣਾ। ਇਹ ਆ ਗਏ ਜੀ ਅੰਗਰੇਜ਼ ਪੰਜਾਬ ਦੇ ਵਿੱਚ ਜਦੋਂ ਦਾਖਲ ਹੋਏ ਸੀਗੇ ਅਤੇ ਜੱਜ ਵਕੀਲ ਇੱਦਾਂ ਗੱਡੀਆਂ 'ਤੇ ਜਾਂਦੇ ਹੁੰਦੇ ਸੀਗੇ। ਆਹ ਦੇਖੋ, ਅਤੇ ਉਦੋਂ ਹਰੇਕ ਨੂੰ ਗੁਲਾਮ ਬਣਾ ਕੇ ਰੱਖਿਆ ਸੀ ਅੰਗਰੇਜ਼ਾਂ ਨੇ। ਦੇਖੋ, ਸਾਈਕਲਾਂ 'ਤੇ ਜਾ ਰਹੇ ਪੰਜਾਬੀ। ਦੇਖੋ, ਇਹ ਜੇਲ੍ਹ ਦੇ ਵਿੱਚ ਟੈਸਟ ਕਰ ਰਹੇ ਨੇ, ਚੈੱਕਅਪ ਹੋ ਰਿਹਾ। ਆਹ ਦੇਖੋ ਜੀ, ਇਹ ਸਭ ਅੰਗਰੇਜ਼ਾਂ ਦੇ ਨੇ। ਇਹ ਰਿਆਸਤਾਂ ਦੇ ਨਾਮ ਲਿਖੇ ਹੋਏ ਨੇ, ਜਿਹੜੇ ਜਿਹੜੇ ਸ਼ਾਹੀ ਰਿਆਸਤਾਂ ਰਹੀਆਂ ਨੇ ਪੰਜਾਬ ਦੀਆਂ, ਅਤੇ ਇਹ ਅੰਗਰੇਜ਼ ਨੇ ਅਤੇ ਆਹ ਰਿਆਸਤਾਂ ਦੇ ਬਣਾਏ ਹੋਏ ਨੇ ਰਾਜੇ ਮਹਾਰਾਜੇ, ਪਟਿਆਲਾ, ਕਪੂਰਥਲਾ, ਫਰੀਦਕੋਟ। ਆਹ ਦੇਖੋ ਜੀ, ਇਹ ਪਟਿਆਲਾ ਸਟੇਟ ਆ ਗਈ ਅਤੇ ਆਹ ਆ ਗਈ ਅੱਗੇ ਕਪੂਰਥਲਾ ਸਟੇਟ। ਦੇਖੋ, ਫੋਟੋਆਂ ਲਾਈਆਂ ਹੋਈਆਂ ਕਪੂਰਥਲਾ ਦੇ ਕਿਹੜੇ ਕਿਹੜੇ ਰਾਜੇ ਹੋਏ ਨੇ। ਅਤੇ ਇਹ ਆ ਗਈ ਜਦੋਂ ਵੰਡ ਦੇ ਟਾਈਮ ਤੋਂ ਪਹਿਲਾਂ ਇਹ ਦਰਬਾਰ ਸਾਹਿਬ ਆ ਗਿਆ ਅਤੇ ਜਦੋਂ ਧਰਨੇ ਲਾਏ ਸੀਗੇ ਅਕਾਲੀ ਦਲ ਨੇ।
ਦੇਖੋ ਜੀ, ਅੰਗਰੇਜ਼ਾਂ ਦਾ ਆ ਗਿਆ ਸਿਸਟਮ ਤੇ ਇਹ ਆ ਗਿਆ ਜੀ ਜਲਿਆਂ ਵਾਲੇ ਬਾਗ ਦਾ। ਆਹ ਦੇਖੋ ਜੀ, ਜਲਿਆਂ ਵਾਲੇ ਬਾਗ ਦਾ ਗੋਲੀ ਕਾਂਡ 1919 ਵਿੱਚ 13 ਅਪ੍ਰੈਲ ਨੂੰ ਜਦੋਂ ਹੋਇਆ ਸੀ। ਉਸ ਤੋਂ ਬਾਅਦ ਜਨਤਾ ਭੜਕੀ ਸੀਗੀ, ਧਰਨੇ ਬਹੁਤ ਲਾਏ ਸੀਗੇ। ਇਹ ਸਾਰਾ ਉਸ ਟਾਈਮ ਦਾ ਹੀ ਆ।
ਇਹ ਬਟਵਾਰੇ ਦੇ ਟਾਈਮ ਦੀ ਵੀਡੀਓ ਆ, ਜਦੋਂ ਇੰਡੀਆ ਤੇ ਪਾਕਿਸਤਾਨ ਦਾ ਬਟਵਾਰਾ ਹੋਇਆ। ਕੀ ਹਾਲਾਤ ਹੋਏ ਨੇ ਉਸ ਟਾਈਮ। ਬਹੁਤ ਬੁਰਾ ਹਾਲ ਹੋਇਆ ਸੀ। ਇਹ ਚੰਡੀਗੜ੍ਹ। ਇਹ ਸੀਗਾ ਜੀ virasat e khalsa, ਜਿੱਥੇ ਆਪਾਂ ਘੁੰਮ ਕੇ ਆਏ ਹਾਂ ਹੁਣ। ਬਹੁਤ ਵੱਡਾ ਇਤਿਹਾਸ ਦਿਖਾਇਆ ਗਿਆ ਇਸ 'ਚ। ਤੇ ਹੁਣ ਆਪਾਂ ਜਾਵਾਂਗੇ ਬਾਹਰ ਨੂੰ। ਆ ਗਈ virasat e khalsa ਦੇ ਵਿੱਚੋਂ ਦੀ ਬਾਹਰ। ਦੇਖੋ ਜੀ, virasat e khalsa ਦੇ ਵਿੱਚ ਹੁਣ ਕੇ ਬਾਹਰ ਆਪਾਂ ਇੱਧਰਲੇ ਪਾਸੇ ਜੰਗਲ ਆ, ਪਹਾੜੀ ਆ। ਉਹ ਪੁਲ ਬਣਿਆ ਹੋਇਆ ਜਿੱਥੇ ਆਪਾਂ ਅੰਦਰ ਲੰਘ ਕੇ ਗਏ ਸੀ। ਹੁਣ ਇੱਧਰ ਦੇ ਬਾਹਰ ਆ ਗਏ ਆਪਾਂ। ਆਹ ਦੇਖੋ ਜੀ, ਪਾਣੀ ਹੀ ਪਾਣੀ ਇੱਧਰ। ਹੁਣ ਆਪਾਂ ਦੇਖਿਆ ਜੀ virasat e khalsa, ਅੱਠਵਾਂ ਅਜੂਬਾ ਪੰਜਾਬ ਦਾ, ਅਨੰਦਪੁਰ ਸਾਹਿਬ। ਤੇ ਬਹੁਤ ਮਜ਼ਾ ਆਇਆ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਦੇਖਣ ਨੂੰ ਮਿਲਿਆ। ਜੇ ਆਪਾਂ ਸਮਝੀਏ ਤਾਂ ਬਹੁਤ ਕੁਛ ਆ ਪੰਜਾਬ ਦਾ ਖੂਨੀ ਇਤਿਹਾਸ।
ਹੁਣ ਆਪਾਂ ਦੇਖਿਆ ਜੀ virasat e khalsa, ਠੀਕ ਹੈ ਜੀ, ਤੇ ਬਹੁਤ ਵਧੀਆ ਲੱਗਿਆ। ਤੇ ਤੁਸੀਂ ਵੀ ਇਹ ਵੀਡੀਓ ਦੇਖ ਕੇ ਸਾਨੂੰ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ virasat e khalsa ਅੱਠਵਾਂ ਅਜੂਬਾ ਅਨੰਦਪੁਰ ਸਾਹਿਬ ਵਿੱਚ। ਤੇ ਤੁਹਾਨੂੰ ਪਤਾ ਹੀ ਆਪਣਾ ਇਤਿਹਾਸ ਬਹੁਤ ਖੂਨ ਭਰਿਆ ਰਿਹਾ। ਤੇ ਹੁਣ ਤੁਸੀਂ ਵੀ ਇਸ ਚੀਜ਼ ਨੂੰ ਦੇਖੋ, ਆ ਕੇ ਆਪਣੇ ਬੱਚਿਆਂ ਨੂੰ ਦਿਖਾਓ, ਸਮਝੋ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇ। ਆਪਣੇ ਇਤਿਹਾਸ ਬਾਰੇ ਸਭ ਨੂੰ ਪਤਾ ਹੋਣਾ ਚਾਹੀਦਾ, ਬੱਚਿਆਂ ਨੂੰ ਵੀ, ਬੜਿਆਂ ਨੂੰ ਵੀ, ਛੋਟਿਆਂ ਨੂੰ ਵੀ। ਸਾਰੇ ਦੇਖੋ, ਨਾਲੇ ਵੀਡੀਓ ਵੀ ਦੇਖੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। Thank you.